ਤੋਂ ਪਹਿਲਾਂ 1947 ਹੰਢਾਇਆ, 1984 ਉਹ ਮੁਸਲਮਾਨ ਨੇ 7 ਦਿਨ ਆਪਣੇ ਮੋਟਰ ਵਾਲੇ ਕੋਠੇ ਦੇ ਵਿੱਚ ਨਗਨ ਅਵਸਥਾ ਦੇ ਵਿੱਚ ਰੱਖਿਆ। ਪੰਜਾਬ ਨੇ ਸਭ ਤੋਂ ਪਹਿਲਾਂ 1947 ਹੰਢਾਇਆ। ਉਹਦੇ ਵਿੱਚ ਕੀ ਹੋਇਆ? ਬਹੁਤ ਸਾਰੇ ਲੋਕਾਂ ਦੇ ਜਿਹੜੇ ਨੇ ਘਰ ਤੋਂ ਬੇਘਰ ਹੋ ਗਏ ਤੇ ਬਹੁਤ ਸਾਰੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ, ਉਹ ਬੇਇੱਜ਼ਤ ਕੀਤੀ ਗਈ, ਬਹੁਤ ਸਾਰੀ ਜਿਹੜੀ ਇੱਜ਼ਤ ਲੁੱਟੀ ਗਈ। ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਵੀ ਜ਼ਿਕਰ ਆਉਂਦਾ ਕਿ ਇੱਕ ਮੈਂ ਖੁਦ ਆਰਟੀਕਲ ਪੜ੍ਹਿਆ, ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਇੱਕ ਪੰਜਾਬ ਦੀ ਬੀਬੀ ਨੂੰ ਇੱਕ ਮੁਸਲਮਾਨ ਨੇ 7 ਦਿਨ ਆਪਣੇ ਮੋਟਰ ਵਾਲੇ ਕੋਠੇ ਦੇ ਵਿੱਚ ਨਗਨ ਅਵਸਥਾ ਦੇ ਵਿੱਚ ਰੱਖਿਆ।
ਇੱਕ ਮੁਸਲਮਾਨ ਸੀ, ਗੁਲਾਮ ਰਸੂਲ ਉਹਦਾ ਨਾਂ ਸੀ, ਉਸਨੇ ਇੱਕ ਲੜਕੀ ਦੀ ਡਿਮਾਂਡ ਕੀਤੀ ਔਰ ਅਸੀਂ ਸਾਰੇ ਲੋਕਾਂ ਨੂੰ ਇੱਥੋਂ ਹਟਾ ਦਿਆਂਗੇ। 10 ਸਾਲ ਤੋਂ ਲੈ ਕੇ 40 ਸਾਲ ਦੀ ਤੱਕ ਜਿਹੜੀਆਂ ਸੁਨੱਖੀਆਂ ਸਨ ਸਾਡੇ ਇਲਾਕੇ 'ਚ ਬੜੀਆਂ, ਤੇ ਉਹ ਸਭ ਤੋਂ ਪਹਿਲਾਂ ਆਪਣੇ ਆਵਾਜ਼ ਮਾਰੀ ਸਭ ਤੋਂ ਪਹਿਲਾਂ ਆਪਣੀ ਬੇਟੀ ਨੂੰ, "ਮਾਨ ਬੇਟਾ, ਆ ਜਾ।" ਮੇਰੀ ਭੈਣ ਨੇ ਆਪਣੀ ਗੁੱਤ ਇੰਜ ਕੀਤੀ ਔਰ ਮੇਰੇ ਪਿਤਾ ਜੀ ਨੇ ਬੜੇ ਗੁੱਸੇ ਨਾਲ ਉਹਦਾ ਦੁਪੱਟਾ ਇੰਜ ਕੀਤਾ ਔਰ ਮਾਰੀ ਕਿਰਪਾਨ ਔਰ ਸਿਰ ਉਹ ਪਰੇ ਸੀ ਪਿਆ। ਉਹਨਾਂ ਸਾਰਿਆਂ ਨੇ ਕੱਟਣਾ ਸ਼ੁਰੂ ਕੀਤਾ, ਖਟ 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 ਦੀ ਆਵਾਜ਼ ਆਉਣ ਸੀ। ਮੈਂ ਯਕੀਨ ਜਾਣ ਕੇ ਜਾਣਾ, 60 ਸਾਲ ਮੈਨੂੰ ਅੱਜ ਵੀ ਯਾਦ ਹੈ, ਕਿਸੇ ਨੇ ਹਾਏ ਨਹੀਂ ਕੀਤੀ, ਬਸ ਵਾਹਿਗੁਰੂ ਦੀ ਆਵਾਜ਼ ਆਉਂਦੀ ਰਹੀ ਹੈ।
ਸੋ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਬਹੁਤ ਸਾਰੀਆਂ ਨੇ, ਬਹੁਤ ਸਾਰਾ ਕੁਝ ਉਸ ਵਕਤ ਪੰਜਾਬ ਦੇ ਵਿੱਚ ਹੋਇਆ, ਜਿਹੜਾ ਕਿ ਪੰਜਾਬ ਦੇ ਦਿਮਾਗ ਦੇ ਵਿੱਚੋਂ ਨਹੀਂ ਨਿਕਲ ਸਕਦਾ। ਜਿਹੜਾ ਉਸ ਵਕਤ ਦੇ ਲੋਕਾਂ ਨੇ ਦੇਖਿਆ ਦੌਰ, ਉਹਨਾਂ ਦੇ ਦਿਮਾਗ ਦੇ ਵਿੱਚੋਂ ਨਹੀਂ ਨਿਕਲ ਸਕਦਾ ਉਹ, ਹੈ ਨਾ, ਜਿਨ੍ਹਾਂ ਨੇ ਹੰਢਾਇਆ। ਤੇ ਦੂਜੇ ਨੰਬਰ 'ਤੇ ਪੰਜਾਬ ਦੇ ਵਿੱਚ 1984, ਉਹ ਵਕਤ ਵੀ ਨਹੀਂ ਨਿਕਲ ਸਕਦਾ ਕਿ ਸਟੇਟ ਨੇ ਸਿੱਖਾਂ ਦੇ ਉੱਪਰ ਕਿੰਨਾ ਜ਼ੁਲਮ ਕੀਤਾ, ਕਿਸ ਤਰੀਕੇ ਦੇ ਨਾਲ ਸਿੱਖਾਂ ਦੀ ਜੈਨੋਸਾਈਡ ਹੋਈ, ਉਹ ਚੀਜ਼ ਵੀ ਦਿਮਾਗ ਦੇ ਵਿੱਚੋਂ ਨਹੀਂ ਨਿਕਲ ਸਕਦੀ, ਜੋ ਮਰਜ਼ੀ ਕਰ ਲੇ ਜਿਹੜੀ ਪੀੜ੍ਹੀ ਨੇ ਉਹ ਦੇਖਿਆ। ਤੁਹਾਨੂੰ ਮੈਂ ਇੱਕ ਕਲਿੱਪ ਸੁਣਾਉਣਾ, ਇਹ ਕਲਿੱਪ ਸੁਣੋ ਤੁਸੀਂ।
ਉੱਚੇ ਥਾਂ 'ਚ ਆਏ ਅਸੀਂ ਬੈਠੇ ਸੀ, ਜਿਹੜਾ ਬਰਾਂਡੇ 'ਚ ਉਹ ਸੀ ਤੇ ਮਤਲਬ ਵਿਚਾਲੇ ਨੀਵਾਂ ਸੀ। ਉਹ 'ਚੋਂ ਜਦੋਂ ਕੋਈ ਪਾਣੀ ਪੀਣ ਜਾਂਦਾ ਸੀ, ਜਿਵੇਂ ਐਸ ਲੋਟ ਵੀਰੇ, ਜਿਵੇਂ ਆਹ ਮੇਰੀ ਉਂਗਲੀ ਵੱਡੀ ਛੋਟੀ ਹੈ, ਐਂ ਕਿੱਲ ਜਾ ਸੀ, ਉਹ ਨਾ ਫਿਰ ਅਗਲੇ ਦੇ ਸਿਰ 'ਚ ਮਾਰਦੇ ਸੀ, ਜਿਹੜਾ ਕੋਈ ਪਾਣੀ ਪੀਂਦਾ ਸੀ। ਫਿਰ ਉਹਦੇ ਵਿੱਚੋਂ ਦੇਖ ਲੈ ਇੰਨੀ ਭੈੜੀ ਧਾਰ ਸਿਰ 'ਚੋਂ ਅਗਲੇ ਦੇ ਲਹੂ ਦੀ ਆਉਂਦੀ। ਪੀਪਿਆਂ ਨਾਲ ਫਿਰ ਪਾਣੀ ਲੈ, ਲਹੂ ਵਾਲਾ ਪਾਣੀ, ਫਿਰ ਕਹਿੰਦੇ ਲਓ ਪੀ ਲਓ। ਜਦੋਂ ਸਾਨੂੰ ਤੇਹ ਤੀ, ਅਸੀਂ ਪੀਤਾ ਵੀਰੇ, ਜਿੰਨਾ ਵੀ ਪੀਤਾ ਗਿਆ ਓਨਾ ਪੀਤਾ।
ਮਾਤਾ ਜੀ ਆ ਜਾਂ ਹੋਰ ਲੋਕ ਸੀਗੇ, ਔਰਤਾਂ ਸੀ, ਤਾਂ ਜਦ ਉਹਨਾਂ ਦਾ ਕੋਈ ਆਪਣਾ ਮਰਦਾ ਸੀ, ਉਹ ਚੀਕ ਚਿਹਾੜਾ ਪੈਂਦਾ ਸੀ ਕਿ ਸ਼ਾਂਤ ਰਹਿੰਦੇ ਸੀ?
ਇੱਕ ਉੱਥੇ ਵੀਰੇ ਇੱਥੇ ਸੀਗੀ ਭਲਮਾਨ ਦੀ ਬੁੜੀ ਸੀ, ਉਹਦਾ ਮੁੰਡਾ ਸੀ, ਉਹ ਪੱਗ ਪਾਉਣ ਲੱਗੀ, ਕਹਿੰਦੇ ਮਾਈ ਐ ਹੋਣਾ ਕਿ ਇੱਧਰ ਹੀ ਕਰਦੀ ਤੈਨੂੰ ਵੀ। ਉਹ ਵਿਚਾਰੀ ਉੱਠ ਕੇ ਫਿਰ ਪਰੇ ਹੋ ਗਈ, ਉੱਥੇ ਪੱਗ ਪਾਤੀ। ਲੈ ਪੁੱਤ, ਕਹਿੰਦੀ ਤੇਰੇ ਕਰਮਾਂ 'ਚ ਆਹੀ ਕੁਛ ਤੀ। ਫਿਰ ਦੇਖਣਾ ਤਾਂ ਬਥੇਰਾ ਔਖਾ ਸੀ ਭਾਈ। ਹਾਂ, ਝੱਲਿਆ ਤਾਂ ਬਥੇਰਾ ਔਖਾ, ਕੀ ਕਰਿਆ ਵੀ ਕੀ ਜਾਵੇ। ਫਿਰ ਵੀਰੇ ਮੈਨੂੰ ਉਵੇਂ ਜਿਵੇਂ ਗੋਲੀਆਂ ਚੱਲਦੀਆਂ ਦੀਹਣੀਆਂ ਰਾਤ ਨੂੰ, ਫਿਰ ਮੈਂ ਲੁਕ ਜਾਣਾ।
ਅੱਛਾ।
ਹਾਂ, ਫਿਰ ਜੋ ਲੁਕ ਇੱਥੇ ਆ ਕੇ ਕਈ ਵਰ੍ਹੇ, 10-15 ਵਰ੍ਹੇ ਤੋਂ ਵੀ ਜ਼ਿਆਦੇ।
ਇੱਥੇ ਆ ਕੇ ਵੀ?
ਫਿਰ ਮੈਂ ਲੁਕ ਜਾਣਾ, ਫਿਰ ਮੇਰੇ ਫਿਰ ਕੂਕਾਂ ਨਿਕਲ ਜਾਣੇ।
ਕਲਿੱਪ ਦੇ ਵਿੱਚ ਬੀਬੀ ਨੇ ਆਪ ਕਿਹਾ ਕਿ ਮੈਂ ਉਸ ਵਕਤ ਹਰਿਮੰਦਰ ਸਾਹਿਬ ਦੇ ਵਿੱਚ ਸੀ ਅਤੇ ਕਿਵੇਂ ਉਸ ਵਕਤ ਫੌਜ ਸੀ ਜਿਹੜੀ ਲੋਕਾਂ ਨੂੰ ਮਾਰ ਰਹੀ ਸੀ ਨਾ, ਬੇਗੁਨਾਹ ਲੋਕਾਂ ਨੂੰ ਜਿਹੜੇ ਸਿਰਫ ਮੱਥਾ ਟੇਕਣ ਗਏ ਸੀ। ਅਤੇ ਕਿਵੇਂ ਇੱਕ ਜਿਹੜੀ ਨੋਟ ਕਰਨ ਵਾਲੀ ਗੱਲ ਆ ਕਿ ਜੇ ਕੋਈ ਪਾਣੀ ਪੀਂਦਾ ਸੀ ਜਾਂ ਹੈ ਨਾ ਕਿਵੇਂ ਵੀ ਕਰਦਾ ਸੀ, ਉਹਦੇ ਸਿਰ ਦੇ ਵਿੱਚ ਉਹ ਜਿਹੜਾ ਸਰੀਆ ਸੀ ਉਹ ਲੋਹੇ ਦਾ ਮਾਰ ਦਿੱਤਾ ਜਾਂਦਾ ਸੀ ਅਤੇ ਖੂਨ ਕਿਵੇਂ ਨਿਕਲਦਾ ਸੀ। ਉਹ ਜਿਹੜੇ ਬੰਦੇ ਨੇ ਦੇਖਿਆ ਹੋਊਗਾ, ਤੁਸੀਂ ਇਮੈਜਿਨ ਵੀ ਕਰਕੇ ਦੇਖੋ ਕਿ ਉਹਦੇ ਅੰਦਰ ਕਿਹੋ ਜਿਹੇ ਜਿਹੜੇ ਥੋਟ ਪ੍ਰੋਸੈਸ ਆ ਉਸ ਵਕਤ ਬਣਿਆ ਹੋਊਗਾ, ਕੀ ਉਹਨੇ ਸੋਚਿਆ ਹੋਊਗਾ, ਹੈ ਨਾ। ਬਿਲਕੁਲ ਮੌਤ ਨੂੰ ਨਜ਼ਦੀਕ ਤੋਂ ਬਚ ਕੇ ਆਉਣਾ, ਆਪਾਂ ਕਹਿ ਸਕਦੇ ਹਾਂ ਕਿ ਮੌਤ ਹੈ ਨਾ ਦੋ ਵਾਰੀ ਆਈ, ਦੋ ਵਾਰੀ ਇਹਨਾਂ ਨੂੰ ਲੱਗਿਆ ਕਿ ਅਸੀਂ ਮੌਤ ਦੇ ਘਾਟ ਉਤਾਰ ਦਿੱਤੇ ਜਾਵਾਂਗੇ, ਪਰ ਪਰਮਾਤਮਾ ਨੇ ਜਿੰਨੇ ਸਵਾਸ ਬਖਸ਼ੇ ਸੀ ਉਹ ਲੈਣੇ ਸੀ, ਹੈ ਨਾ, ਬਚ ਗਏ ਅਤੇ ਚਲੋ ਵਾਪਸ ਆ ਗਏ। ਇਹਨਾਂ ਦਾ ਇਹ ਬਿਆਨ ਆ ਅਤੇ ਇਹ ਕਹਿੰਦੇ ਵੀ ਅਸੀਂ ਉੱਥੇ ਦੁਬਾਰਾ ਨਹੀਂ ਜਾ ਸਕੇ, ਸਾਡੀ ਹਿੰਮਤ ਨਹੀਂ ਪਈ। ਕਿਉਂ ਨਹੀਂ ਪਈ? ਕਿਉਂ ਕਰਕੇ ਉਹ ਜਿਹੜਾ ਉਸ ਵਕਤ ਸਟੇਟ ਦੇ ਦੁਆਰਾ ਜ਼ੁਲਮ ਕੀਤਾ ਗਿਆ ਸਿੱਖਾਂ ਦੇ ਉੱਪਰ, ਉਹ ਇਹਨਾਂ ਦੇ ਦਿਮਾਗ ਦੇ ਵਿੱਚ ਉਵੇਂ ਹੀ ਇਮੇਜ ਬਣੀਆਂ ਹੋਈਆਂ ਸੀ, ਇਹਨਾਂ ਨੂੰ ਉਵੇਂ ਹੀ ਸਾਰਾ ਕੁਛ ਦਿਖਦਾ ਸੀ। ਬੇਸ਼ੱਕ ਸਮਾਂ ਨੋਰਮਲ ਹੋ ਗਿਆ, ਸਭ ਕੁਛ ਬਣ ਗਿਆ ਸੀ, ਪਰ ਇਹਨਾਂ ਦੇ ਲਈ ਅੱਜ ਵੀ ਉਹੀ ਚੀਜ਼ ਉਵੇਂ ਹੀ ਆ, ਹੈ ਨਾ। ਜਿਵੇਂ ਉਹ ਗੋਲੀਆਂ ਚੱਲੀਆਂ, ਕਿਵੇਂ ਉੱਥੇ ਆਪਣੇ ਸ਼ਹੀਦ ਹੋਏ ਪਏ ਨੇ, ਹੈ ਨਾ, ਸਿੰਘ, ਅਤੇ ਕਿਵੇਂ ਲੋਕਾਂ ਨੂੰ ਮਾਰਿਆ ਜਾ ਰਿਹਾ, ਉਹ ਇਹਨਾਂ ਦੇ ਦਿਮਾਗ ਦੇ ਵਿੱਚ ਉਹੀ ਚੀਜ਼ਾਂ ਘੁੰਮ ਰਹੀਆਂ ਨੇ, ਸੁਪਨਿਆਂ ਦੇ ਵਿੱਚ ਵੀ ਆਉਂਦੀਆਂ ਨੇ। ਕਿਉਂ ਕਰਕੇ ਜੋ ਚੀਜ਼ ਆਪਣੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਚਲੀ ਜਾਂਦੀ ਆ ਅਤੇ ਉਹ ਪੱਕੇ ਤੌਰ 'ਤੇ ਲੌਂਗ ਟਰਮ ਮੈਮਰੀ ਦੇ ਵਿੱਚ ਚਲੀ ਜਾਂਦੀ ਆ, ਜਦੋਂ ਆਪਾਂ ਉਸਨੂੰ ਵਾਰ-ਵਾਰ ਸੋਚੀ ਜਾਂਦੇ ਹਾਂ, ਪ੍ਰੈਕਟਿਸ ਹੋ ਜਾਂਦੀ ਆ, ਹੈ ਨਾ। ਉਹ ਚੀਜ਼ ਦਾ ਆਪਣੇ ਦਿਮਾਗ ਦੇ ਵਿੱਚ ਇੱਕ ਸ਼ਬਦ ਆਉਂਦਾ, ਟਰੋਮਾ ਬਣ ਜਾਂਦਾ, ਹੈ ਨਾ। ਟਰੋਮਾ ਬਣਨ ਦਾ ਜਿਹੜਾ ਮੁੱਖ ਕਾਰਨ ਆ, ਜਦੋਂ ਕੋਈ ਅਜਿਹਾ ਇੰਸੀਡੈਂਟ ਹੋ ਜਾਏ ਜਿਹੜਾ ਨਾ ਭੁੱਲਿਆ ਜਾ ਸਕੇ, ਨਾ ਕੋਈ ਉਹਨੂੰ ਚੀਜ਼ ਰਿਪਲੇਸ ਕਰ ਸਕੇ, ਇਹਨੂੰ ਕੋਈ ਰਿਪਲੇਸ ਨਹੀਂ ਕਰ ਸਕਦਾ, ਹੈ ਨਾ। ਇਹ ਜਿਹੜਾ ਦੁੱਖ ਦੇਖਿਆ, ਇਹਨੂੰ ਕੋਈ ਐਂ ਨਹੀਂ ਕਹਿ ਸਕਦਾ ਕਿ ਅਸੀਂ ਇਹ ਚੀਜ਼ ਦੇ ਬਦਲੇ ਮਾਫੀ ਵੀ ਕੋਈ ਦੇ ਦੇ, ਹੈ ਨਾ, ਉਹਨਾਂ ਨੂੰ ਕੋਈ ਉਹਨਾਂ ਦੇ ਕੀਤੀ ਹੋਈ ਸਜ਼ਾ ਵੀ ਉਹਨਾਂ ਨੂੰ ਮਿਲ ਜੇ, ਪਰ ਇਹ ਚੀਜ਼ ਰਿਪਲੇਸ ਨਹੀਂ ਹੋ ਸਕਦੀ, ਹੈ ਨਾ। ਜਿਨ੍ਹਾਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ, ਠੰਡ ਨਹੀਂ ਕਿਸੇ ਵੀ ਤਰੀਕੇ ਨਾਲ ਪੈ ਸਕਦੀ ਹੈਗੀ। ਸੋ ਇਹੀ ਸੀ ਕਿ ਇਹਨਾਂ ਦੇ ਲਈ ਉਹ ਟਰੋਮਾ ਬਣ ਗਿਆ। ਹੁਣ ਟਰੋਮਾ ਤਾਂ ਬਣ ਗਿਆ, ਪਰ ਉਹਦਾ ਅਸਰ ਕੀ ਪਿਆ? ਟਰੋਮਾ ਜੇ ਬਣ ਜਾਂਦਾ ਨਾ, ਮਾਨਸਿਕ ਰੋਗ ਨਿਕਲਦੇ ਨੇ, ਡਿਪਰੈਸ਼ਨ, ਐਂਗਜ਼ਾਇਟੀ, ਹੋਰ ਬਹੁਤ ਬਿਮਾਰੀਆਂ ਨੇ, ਪਰਸਨੈਲਿਟੀ ਡਿਸਆਰਡਰਸ, ਬਹੁਤ ਸਾਰਾ ਕੁਝ ਜਿਹੜੀਆਂ ਮਾਨਸਿਕ ਪੱਧਰ 'ਤੇ ਬਿਮਾਰੀਆਂ ਨੇ ਉਹ ਹੋ ਜਾਂਦੀਆਂ ਨੇ। ਜਦੋਂ ਬੰਦਾ ਮਾਨਸਿਕ ਪੱਧਰ 'ਤੇ ਬਿਮਾਰ ਆ ਤਾਂ ਸਰੀਰਕ ਰੋਗ ਵੀ ਪੈਦਾ ਹੋਣ ਲੱਗ ਜਾਂਦੇ ਨੇ। ਆਹ BP down ਵਧਣਾ ਘਟਣਾ ਤਾਂ ਆਮ ਗੱਲ ਹੋ ਜਾਂਦੀ ਆ ਜਦੋਂ ਮਾਨਸਿਕ ਪੱਧਰ 'ਤੇ ਬੰਦਾ ਬਿਮਾਰ ਹੁੰਦਾ, ਹੈ ਨਾ। ਇਹ ਜ਼ਿਆਦਾਤਰ ਇਹਦੇ ਨਾਲ ਹੀ ਚੀਜ਼ਾਂ ਰਿਲੇਟ ਕਰਦੀਆਂ ਨੇ। ਹੋਰ ਵੀ ਕੋਈ ਗੰਭੀਰ ਬਿਮਾਰੀਆਂ ਹੋ ਜਾਂਦੀਆਂ ਨੇ ਜਦੋਂ ਬੰਦਾ ਮਾਨਸਿਕ ਪੱਧਰ 'ਤੇ ਬਿਮਾਰ ਹੁੰਦਾ ਆ। ਸੋ ਇਹ ਸੀ ਜੋ 1947 ਦਾ ਅਤੇ ਆਪਣਾ 1984 ਦਾ ਪੰਜਾਬ ਦੇ ਉੱਪਰ ਅਸਰ ਹੋਇਆ। ਅਤੇ ਇੱਕ ਗੱਲ ਹੋਰ, ਜਿਹੜੀ ਪੀੜ੍ਹੀ ਨੇ ਇਹ ਚੀਜ਼ ਹੰਢਾਈ ਹੋਵੇ, ਦੇਖੀ ਹੋਵੇ ਅਤੇ ਭੁੱਲ ਨਾ ਸਕੀ ਹੋਵੇ, ਉਹਦੀ ਜਿਹੜੀ ਅਗਲੀ ਜਨਰੇਸ਼ਨ ਆਊਗੀ ਨਾ, ਅਗਲੀ ਪੀੜ੍ਹੀ ਹੋਊਗੀ, ਉਹਦੇ ਚਾਂਸ ਵੀ ਜ਼ਿਆਦਾ ਹੁੰਦੇ ਨੇ ਕਿ ਉਹਨੂੰ ਡਿਪਰੈਸ਼ਨ ਹੋਊਗਾ, ਉਹਨੂੰ ਐਂਗਜ਼ਾਇਟੀ ਹੋਊਗੀ, ਉਹਨੂੰ BPD ਹੋਊਗੀ, ਉਹਨੂੰ ਪਰਸਨੈਲਿਟੀ ਡਿਸਆਰਡਰਸ ਹੋਣਗੇ, ਹੈ ਨਾ। ਸੋ ਉਹਨੂੰ ਆਪਣਾ ਕੋਈ ਮੂਡ ਡਿਸਆਰਡਰ ਹੋ ਸਕਦਾ, ਕੁਛ ਵੀ ਹੋ ਸਕਦਾ, ਉਹਨੂੰ ਬਹੁਤ ਛੇਤੀ ਉਹਦੀ ਲਪੇਟ ਦੇ ਵਿੱਚ ਆਊਗਾ। ਕਿਉਂ ਕਰਕੇ ਇਹਦੇ ਵਿੱਚ ਜੈਨੇਟਿਕਸ ਵੀ ਫਰਕ ਪਾਉਂਦੇ ਨੇ ਵੀ ਉਸ ਵਕਤ, ਹੈ ਨਾ, ਮਾਂ ਬਾਪ ਕਿਹੋ ਜਿਹੇ ਥੋਟ ਪ੍ਰੋਸੈਸ ਤੋਂ ਲੰਘ ਰਹੇ ਸੀ ਜਦੋਂ ਬੱਚੇ ਦਾ ਪਾਲਣ ਪੋਸ਼ਣ ਹੋਇਆ ਜਾਂ ਮਾਂ ਦੇ ਪੇਟ ਵਿੱਚ ਸੀ, ਤਾਂ ਇਹ ਚੀਜ਼ਾਂ ਬੜੀਆਂ ਫਰਕ ਪਾਉਂਦੀਆਂ ਨੇ। ਸੋ ਉਹ ਜਿਹੜੀ ਜਨਰੇਸ਼ਨ ਆ, ਉਹ 'ਤੇ ਵੀ ਅਸਰ ਹੋਣਾ। ਸੋ ਇੰਨਾ ਭਾਰੀ ਅਸਰ ਆ ਜਿਹੜਾ ਇਹ ਪੰਜਾਬ ਨੂੰ ਮਾਨਸਿਕ ਪੱਧਰ 'ਤੇ ਵੀ ਝੱਲਣਾ ਪੈ ਰਿਹਾ, ਜਿਸ ਚੀਜ਼ ਦੇ ਰਿਜ਼ਲਟ ਅੱਜ ਪੰਜਾਬ ਭੁਗਤ ਵੀ ਰਿਹਾ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਬੜੇ ਵੀਰ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ, ਆਪਾਂ ਧੰਨਵਾਦ ਕਰਦੇ ਹਾਂ ਪਾਲ ਖਰੋੜ ਨੂੰ, ਮਨੁੱਖਤਾ ਦੀ ਸੇਵਾ। ਹੋਰ ਵੀ ਬਹੁਤ ਵੀਰ ਨੇ ਜਿਹੜੇ ਕੋਲੇ ਉਹ ਬੰਦੇ ਹੁੰਦੇ ਨੇ, ਜ਼ਿਆਦਾਤਰ ਕਹਿ ਸਕਦੇ ਹਾਂ ਕਿ ਮਾਨਸਿਕ ਤੌਰ 'ਤੇ ਠੀਕ ਨਹੀਂ ਹੁੰਦੇ। ਕਿਉਂ ਨਹੀਂ ਹੈਗੇ ਪੰਜਾਬ ਦੇ? ਉਹ ਮਾਨਸਿਕ ਤੌਰ 'ਤੇ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਉਹ ਲਾਸਟ ਸਟੇਜ 'ਤੇ ਚਲੇ ਗਏ ਨੇ। ਹੁੰਦਾ ਕੀ ਆ, ਜਦੋਂ ਕੋਈ ਅਜਿਹਾ ਮਾਨਸਿਕ ਪੱਧਰ 'ਤੇ ਬੰਦਾ ਲਾਸਟ ਸਟੇਜ ਦੇ ਵਿੱਚ ਹੁੰਦਾ, ਉਹਦੀ ਰਿਕਵਰੀ ਹੈ ਜਿਹੜੀ ਬਹੁਤ ਔਖੀ ਹੋ ਜਾਂਦੀ ਆ। ਪੋਸੀਬਲ ਹੁੰਦੀ ਆ, ਪਰ ਰਿਕਵਰੀ ਔਖੀ ਹੋ ਜਾਂਦੀ ਆ, ਹੈ ਨਾ। ਸੋ ਆਪਣੀ ਮਨੁੱਖਤਾ ਦੀ ਸੇਵਾ ਲਈ ਨੇ, ਉਹਨਾਂ ਕੋਲ ਦੇਖ ਲਓ ਤੁਸੀਂ ਕਿੰਨੇ ਵੀਰ ਨੇ, ਭੈਣ ਨੇ, ਭਰਾ ਨੇ ਜਿਹੜੇ ਮਾਨਸਿਕ ਪੱਧਰ 'ਤੇ ਬਿਮਾਰ ਨੇ ਅਤੇ ਲਾਸਟ ਸਟੇਜ 'ਤੇ ਨੇ ਅਤੇ ਜਿਨ੍ਹਾਂ ਦੀ ਉਹ ਸੇਵਾ ਕਰ ਰਹੇ ਨੇ, ਹੈ ਨਾ। ਸੋ ਅਜਿਹੀਆਂ ਚੀਜ਼ਾਂ ਪੰਜਾਬ ਦੇ ਵਿੱਚ ਹੁਣ ਕਾਮਨ ਹੁੰਦੀਆਂ ਜਾਣਗੀਆਂ, ਹੋ ਵੀ ਰਹੀਆਂ। ਤੁਸੀਂ ਦੇਖ ਲਓ ਕਿੰਨੇ, ਹੈ ਨਾ, ਵੀਰ ਉੱਠ ਰਹੇ ਨੇ, ਕੀ ਕੁਛ ਪੰਜਾਬ ਦੇ ਵਿੱਚ ਚੱਲਦਾ ਤੁਸੀਂ ਆਪ ਹੀ ਦੇਖਦੇ ਹੋ। ਸੋ ਇਹ ਜਿਹੜੇ ਫੈਕਟਰ ਨੇ ਨਾ, ਮੇਨਲੀ ਇਹਨਾਂ ਦੀਆਂ ਜੜ੍ਹਾਂ ਆਪਾਂ ਕਹਿ ਦਈਏ ਕਿ ਮਾਨਸਿਕ ਪੱਧਰ 'ਤੇ ਪੰਜਾਬ ਕਿਉਂ ਬਿਮਾਰ ਆ, ਇਹ ਵੀ ਫੈਕਟਰ ਨੇ ਕਿ ਪੰਜਾਬ ਨੇ ਇਹ ਜਿਹੜੇ ਇੰਸੀਡੈਂਟ ਨੇ ਹੰਢਾਏ ਨੇ, ਇਹ ਸੰਤਾਪ ਪੰਜਾਬ ਦੇ ਉੱਪਰ ਬੀਤਿਆ ਆ, ਪੰਜਾਬ ਇਹਦੇ ਵਿੱਚੋਂ ਲੰਘਿਆ ਆ। ਸੋ ਇੱਕ ਚੀਜ਼ ਹੋਰ, ਪੰਜਾਬ ਦੇ ਵਿੱਚ ਅਵੇਅਰਨੈਸ ਵੀ ਨਹੀਂ ਹੈਗੀ, ਉੱਥੇ ਅੰਧ ਵਿਸ਼ਵਾਸ ਬਹੁਤ ਆ। ਭਬੂਤੀਆਂ ਵਾਲੇ ਬਾਬੇ ਅੱਜ ਵੀ ਬਹੁਤ ਪ੍ਰਚਲਿਤ ਨੇ। ਆਹ ਚੱਕੋ ਭਬੂਤੀ, ਜੇ ਕੋਈ ਕਹਿ ਦਿੰਦਾ ਨਾ ਜੀ ਬਿਮਾਰ, ਇਹ ਭਬੂਤੀਆਂ ਵਾਲਿਆਂ ਨਾਲ ਵੀ ਬਹੁਤ ਕੰਮ ਕੀਤਾ ਹੋਇਆ। ਅਤੇ ਅੰਧ ਵਿਸ਼ਵਾਸ ਵੀ ਇੱਕ ਵੱਡਾ ਫੈਕਟਰ ਆ ਜਿਹੜਾ ਪੰਜਾਬ ਦੇ ਵਿੱਚ ਮਾਨਸਿਕ ਪੱਧਰ 'ਤੇ ਬਿਮਾਰੀਆਂ ਨੇ ਜਿਹੜੀਆਂ ਉਹ ਵੱਧ ਰਹੀਆਂ ਨੇ, ਉਹਨਾਂ ਵਿੱਚ ਰੋਲ ਅਦਾ ਕਰ ਰਿਹਾ, ਉਹਨਾਂ ਨੂੰ ਵਧਾਉਣ ਦੇ ਵਿੱਚ। ਸੋ ਇਹ ਚੀਜ਼ਾਂ ਵੱਲ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ। ਪਰ ਜਿਹੜਾ ਇੰਸੀਡੈਂਟ ਵੀ ਹੋਏ ਨੇ, ਪੰਜਾਬ ਫਿਰ ਵੀ ਚੜ੍ਹਦੀ ਕਲਾ 'ਚ ਰਹਿਣਾ। ਕਿਉਂ? ਕਿਉਂ ਕਰਕੇ ਪੰਜਾਬ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਦਾਤ ਦਿੱਤੀ ਆ, ਜਿਹੜਾ ਵੀ ਉਹਦੇ ਲੜ ਲੱਗੂਗਾ ਉਹ ਤਰ ਜੂਗਾ। ਕੀ ਆ? ਗੁਰਬਾਣੀ। ਸੋ ਇਹ ਅਜਿਹੀ ਚੀਜ਼ ਆ ਕਿ ਮਾਨਸਿਕ ਪੱਧਰ 'ਤੇ ਅਤੇ ਸਰੀਰਕ ਪੱਧਰ 'ਤੇ ਜਿੰਨੇ ਵੀ ਦੁੱਖ ਨੇ ਇਹਨਾਂ ਨੂੰ ਕੱਟ ਦਿੰਦੀ ਆ। ਜਿਹੜਾ ਵੀ ਇਹਦਾ ਲੜ ਫੜੂਗਾ ਉਹਨੇ ਤਰ ਜਾਣਾ। ਪਹਿਲਾਂ ਵੀ ਤਰੇ ਨੇ, ਹੁਣ ਵੀ ਤਰੇ ਨੇ। ਪੰਜਾਬ ਇਹ ਨਹੀਂ ਹੈਗਾ ਕਿ ਸਿੱਖਾਂ 'ਤੇ ਹੁਣੀ ਜ਼ੁਲਮ ਹੋਏ ਨੇ, ਪਹਿਲਾਂ ਵੀ ਔਰੰਗਜ਼ੇਬ ਆਇਆ, ਹੈ ਨਾ, ਮੱਸਾ ਰੰਘੜ ਆਏ, ਆਉਂਦੇ ਗਏ ਜਾਂਦੇ ਗਏ, ਪਰ ਸਿੱਖਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੇਕਰ ਉਹ ਗੁਰਬਾਣੀ ਦਾ ਲੜ ਫੜੀ ਰੱਖਣਗੇ। ਪਰ ਜੇ ਨਹੀਂ ਫੜਨਗੇ ਤਾਂ ਫਿਰ ਬਦੀਨ ਜਿਹੜੇ ਲੋਕ 'ਚ ਵੀ ਔਖੇ ਨੇ ਅਤੇ ਪਰਲੋਕ 'ਚ ਵੀ ਉਹ ਔਖੇ ਹੋਣਗੇ ਹੀ ਹੋਣਗੇ। ਸੋ ਇਸ ਕਰਕੇ ਇਹ ਚੀਜ਼ ਆ ਜਿਹੜਾ ਹੱਲ ਆ ਪੱਕਾ ਉਹ ਇਹੀ ਆ। ਬਾਕੀ ਤੁਸੀਂ ਆਪਣਾ ਲਾਈਫ ਸਟਾਈਲ ਠੀਕ ਕਰੋ, ਖਾਣ ਪੀਣ ਠੀਕ ਕਰੋ, ਜਿਹਦੇ ਨਾਲ ਤੁਹਾਨੂੰ ਸਰੀਰਕ ਪੱਧਰ 'ਤੇ ਬਿਮਾਰੀਆਂ ਵੀ ਘਟਣਗੀਆਂ ਅਤੇ ਮਾਨਸਿਕ ਪੱਧਰ 'ਤੇ ਬਿਮਾਰੀਆਂ ਵੀ ਘਟਣਗੀਆਂ।